ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਹੋਈ ਤਬਾਹੀ ਨੂੰ ਕੌਣ ਭੁੱਲ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੀਡਲ ਈਸਟ ਰੈਸਪੀਰੇਟਰੀ ਸਿੰਡਰੋਮ ਯਾਨੀ ਕਿ ਐਮ ਈ ਆਰ ਐਸ ਵੀ ਕਿਹਾ ਜਾਂਦਾ ਹੈ ਅੰਦਾਜ਼ੀ ਕੀ ਰਿਪੋਰਟ ਦੇ ਅਨੁਸਾਰ 2012 ਤੋਂ ਮਈ 2024 ਤੱਕ ਲਗਭਗ 2600 ਲੋਕਾਂ ਵਿੱਚ ਐਮ ਈ ਆਰ ਐਸ ਯਾਨੀ ਕਿ ਮਰਜ਼ ਵਾਇਰਸ ਦੀ ਪੁਸ਼ਟੀ ਹੋਈ ਹੈ ਇਸ ਵਾਇਰਸ ਨਾਲ ਸੰਕਰਮਿਤ ਲੋਕਾਂ ਵਿੱਚੋਂ 36% ਦੀ ਮੌਤ ਹੋ ਗਈ ਹੈ ਵਿਸ਼ਵ ਸਿਹਤ ਸੰਗਠਨ ਦੀ ਵੈਬਸਾਈਟ ਦੇ ਅਨੁਸਾਰ ਇਸ ਦੇ ਜ਼ਿਆਦਾਤਰ ਮਾਮਲੇ ਸਾਊਦੀ ਅਰਬ ਵਿੱਚ ਪਾਏ ਗਏ ਨੇ ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਦੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕਿ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕਿ ਹੋ ਸਕਦਾ ਹੈ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਹੋਈ ਤਬਾਹੀ ਨੂੰ ਕੌਣ ਭੁੱਲ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੀਡਲ ਈਸਟ रेस्पिरेटरी सिंड्रोम यानी कि एमईआरएसवी के हरजानदांधासी की रिपोर्ट दे अनुसार 2012 तो मई 2024 तक लगभग 2600 लोका विच एमआरएस यानी कि मर्ज वायरस दी पुष्टि होईया है सो वायरस नाल सम करमित लोका विचो 36 प्रतिशत दी मौत हो गई है विश्व सेहत संगठन दी वेबसाइट दे अनुसार इज दे ज्यादातर मामले सऊदी अरब विच पाए गए ने ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਤੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਹੋਈ ਤਬਾਹੀ ਨੂੰ ਕੌਣ ਭੁੱਲ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੱਡਲ ਈਸਟ ਰੈਸਪੀਰੇਟਰੀ ਸਿੰਡਰੋਮ ਯਾਨੀ ਕਿ ਐਮ ਈ ਆਰ ਐਸ ਵੀ ਕਿਹਾ ਜਾਂਦਾ ਹੈ ਅੰਦਾਜ਼ੀ ਕੀ ਰਿਪੋਰਟ ਦੇ ਅਨੁਸਾਰ 2012 ਤੋਂ ਮਈ 2024 ਤੱਕ ਲਗਭਗ 2600 ਲੋਕਾਂ ਵਿੱਚ ਐਮ ਈ ਆਰ ਐਸ ਯਾਨੀ ਕਿ ਮਰਜ਼ ਵਾਇਰਸ ਦੀ ਪੁਸ਼ਟੀ ਹੋਈ ਹੈ ਇਸ ਵਾਇਰਸ ਨਾਲ ਸੰਕਰਮਿਤ ਲੋਕਾਂ ਵਿੱਚੋਂ 36% ਦੀ ਮੌਤ ਹੋ ਗਈ ਹੈ ਵਿਸ਼ਵ ਸਿਹਤ ਸੰਗਠਨ ਦੀ ਵੈਬਸਾਈਟ ਦੇ ਅਨੁਸਾਰ ਇਸ ਦੇ ਜ਼ਿਆਦਾਤਰ ਮਾਮਲੇ ਸਾਊਦੀ ਅਰਬ ਵਿੱਚ ਪਾਏ ਗਏ ਨੇ ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਤੇ ਆਪਣੇ ਕੰਮ ਲਈ ਜਾਣਿਆ ਜਾਂਦਾ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੋੜ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਮੁੜ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁੜ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵੈਰ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮਦਰ ਈਸਟ ਰੈਸਪੀਰੇਟਰੀ ਸਿੰਡਰੋਮ ਯਾਨੀ ਕਿ ਐਮ ਈ ਆਰ ਐਸ ਵੀ ਕਿਹਾ ਜਾਂਦਾ ਹੈ ਤੁਹਾਨੂੰ ਦੱਸ ਦਈ ਕਿ ਰਿਪੋਰਟ ਦੇ ਅਨੁਸਾਰ 2012 ਤੋਂ ਮਈ 2024 ਤੱਕ ਲਗਭਗ 2600 ਲੋਕਾਂ ਵਿੱਚ ਐਮ ਈ ਆਰ ਐਸ ਯਾਨੀ ਕਿ ਮਰਸ ਵਾਇਰਸ ਦੀ ਪੁਸ਼ਟੀ ਹੋਈ ਹੈ ਇਸ ਵਾਇਰਸ ਨਾਲ ਸੰਕਰਮਿਤ ਲੋਕਾਂ ਵਿੱਚੋਂ 36% ਦੀ ਮੌਤ ਹੋ ਗਈ ਹੈ ਵਿਸ਼ਵ ਸਿਹਤ ਸੰਗਠਨ ਦੀ ਵੈਬਸਾਈਟ ਦੇ ਅਨੁਸਾਰ ਇਸ ਦੇ ਜ਼ਿਆਦਾਤਰ ਮਾਮਲੇ ਸਾਊਦੀ ਅਰਬ ਵਿੱਚ ਪਾਏ ਗਏ ਨੇ ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਤੇ ਆਪਣੇ ਕੰਮ ਲਈ ਜਾਣਿਆ ਜਾਂਦਾ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਅਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੀਡਲ ਈਸਟ रेस्पिरेटरी सिंड्रोम यानी कि एमईआरएसवी के हर जानदांधासी की रिपोर्ट दे अनुसार 2012 तो मई 2024 तक लगभग 2600 लोका विच एमआरएस यानी कि मर्ज वायरस दी पुष्टि होईया है इस वायरस नाल सम करमित लोका विचो 36 प्रतिशत दी मौत हो गई है विश्व सेहत संगठन दी वेबसाइट दे अनुसार इस दे ज्यादातर मामले सऊदी अरब विच पाए गए ने ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਦੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੱਡਲ ਈਸਟ ਰੈਸਪੀਰੇਟਰੀ ਸਿੰਡਰੋਮ ਯਾਨੀ ਕਿ ਐਮ ਈ ਆਰ ਐਸ ਵੀ ਕਿਹਾ ਜਾਂਦਾ ਹੈ ਅੰਦਾਜ਼ੀ ਕੀ ਰਿਪੋਰਟ ਦੇ ਅਨੁਸਾਰ 2012 ਤੋਂ ਮਈ 2024 ਤੱਕ ਲਗਭਗ 2600 ਲੋਕਾਂ ਵਿੱਚ ਐਮ ਈ ਆਰ ਐਸ ਯਾਨੀ ਕਿ ਮਰਜ਼ ਵਾਇਰਸ ਦੀ ਪੁਸ਼ਟੀ ਹੋਈ ਹੈ ਇਸ ਵਾਇਰਸ ਨਾਲ ਸੰਕਰਮਿਤ ਲੋਕਾਂ ਵਿੱਚੋਂ 36% ਦੀ ਮੌਤ ਹੋ ਗਈ ਹੈ ਵਿਸ਼ਵ ਸਿਹਤ ਸੰਗਠਨ ਦੀ ਵੈਬਸਾਈਟ ਦੇ ਅਨੁਸਾਰ ਇਸ ਦੇ ਜ਼ਿਆਦਾਤਰ ਮਾਮਲੇ ਸਾਊਦੀ ਅਰਬ ਵਿੱਚ ਪਾਏ ਗਏ ਨੇ ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਦੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕਿ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕਿ ਹੋ ਸਕਦਾ ਹੈ ਤਾ ਮੋੜ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੋੜ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਹੋਈ ਤਬਾਹੀ ਨੂੰ ਕੌਣ ਭੁੱਲ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਅਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮਿਡਲ ਈਸਟ रेस्पिरेटरी सिंड्रोम यानी कि एमईआरएसवी के हरजानदांधासी की रिपोर्ट के अनुसार 2012 तो मई 2024 तक लगभग 2600 लोका विच एमआरएस यानी कि मर्ज वायरस दी पुष्टि होईया है सो वायरस नाल सम करमित लोका विचो 36 प्रतिशत दी मौत हो गई है विश्व सेहत संगठन दी वेबसाइट दे अनुसार इस दे ज्यादातर मामले सऊदी अरब विच पाए गए ने ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਤੇ ਆਪਣੇ ਕੰਮ ਲਈ ਜਾਣਿਆ ਜਾਂਦਾ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੁੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਮੁੜ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁੜ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੀਡਲ ਈਸਟ रेस्पिरेटरी सिंड्रोम यानी कि एमईआरएसवी के हरजानदां दासी की रिपोर्ट दे अनुसार 2012 तो मई 2024 तक लगभग 2600 लोका विच एमआरएस यानी कि मर्ज वायरस दी पुष्टि होईया है इस वायरस नाल सम करमित लोका विचो 36 प्रतिशत दी मौत हो गई है विश्व स्वास्थ्य संगठन दी वेबसाइट दे अनुसार इस दे ज्यादातर मामले सऊदी अरब विच पाए गए ने ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਦੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਤਾਂ ਮੋੜ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀਗ੍ਰੰਥ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੋੜ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮਦਰ ਈਸਟ ਰੈਸਪੀਰੇਟਰੀ ਸਿੰਡਰੋਮ ਯਾਨੀ ਕਿ ਐਮ ਈ ਆਰ ਐਸ ਵੀ ਕਿਹਾ ਜਾਂਦਾ ਹੈ ਥੰਦਾਸੀ ਦੀ ਰਿਪੋਰਟ ਦੇ ਅਨੁਸਾਰ 2012 ਤੋਂ ਮਈ 2024 ਤੱਕ ਲਗਭਗ 2600 ਲੋਕਾਂ ਵਿੱਚ ਐਮ ਈ ਆਰ ਐਸ ਯਾਨੀ ਕਿ ਮਰਜ਼ ਵਾਇਰਸ ਦੀ ਪੁਸ਼ਟੀ ਹੋਈ ਹੈ ਇਸ ਵਾਇਰਸ ਨਾਲ ਸੰਕਰਮਿਤ ਲੋਕਾਂ ਵਿੱਚੋਂ 36% ਦੀ ਮੌਤ ਹੋ ਗਈ ਹੈ ਵਿਸ਼ਵ ਸਿਹਤ ਸੰਗਠਨ ਦੀ ਵੈਬਸਾਈਟ ਦੇ ਅਨੁਸਾਰ ਇਸ ਦੇ ਜ਼ਿਆਦਾਤਰ ਮਾਮਲੇ ਸਾਊਦੀ ਅਰਬ ਵਿੱਚ ਪਾਏ ਗਏ ਨੇ ਵੁਹਾਨ ਵਾਇਰਸ ਰਿਸਰਚ ਸੈਂਟਰ ਚ ਮਿਲਦਣਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਤੇ ਆਪਣੇ ਕੰਮ ਲਈ ਜਾਣਿਆ ਜਾਂਦਾ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵੈਰ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਅਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮਦਰ ਈਸਟ रेस्पिरेटरी सिंड्रोम यानी कि एमईआरएसवी के हर जानदांथासी की रिपोर्ट दे अनुसार 2012 तो मई 2024 तक लगभग 2600 लोका विच एमआरएस यानी कि मर्ज वायरस दी पुष्टि होईया है इस वायरस नाल सम करमित लोका विचो 36 प्रतिशत दी मौत हो गई है विश्व सेहत संगठन दी वेबसाइट दे अनुसार इस दे ज्यादातर मामले सऊदी अरब विच पाए गए ने ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਦੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਤਮੜ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਜਿਵੇਂ ਕਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੀਡਲ ਈਸਟ ਰੈਸਪੀਰੇਟਰੀ ਸਿੰਡਰੋਮ ਯਾਨੀ ਕਿ ਐਮ ਈ ਆਰ ਐਸ ਵੀ ਕਿਹਾ ਜਾਂਦਾ ਹੈ ਥੰਦਾਸੀ ਦੀ ਰਿਪੋਰਟ ਦੇ ਅਨੁਸਾਰ 2012 ਤੋਂ ਮਈ 2024 ਤੱਕ ਲਗਭਗ 2600 ਲੋਕਾਂ ਵਿੱਚ ਐਮ ਈ ਆਰ ਐਸ ਯਾਨੀ ਕਿ ਮਰਜ਼ ਵਾਇਰਸ ਦੀ ਪੁਸ਼ਟੀ ਹੋਈ ਹੈ ਇਸ ਵਾਇਰਸ ਨਾਲ ਸੰਕਰਮਿਤ ਲੋਕਾਂ ਵਿੱਚੋਂ 36% ਦੀ ਮੌਤ ਹੋ ਗਈ ਹੈ ਵਿਸ਼ਵ ਸਿਹਤ ਸੰਗਠਨ ਦੀ ਵੈਬਸਾਈਟ ਦੇ ਅਨੁਸਾਰ ਇਸ ਦੇ ਜ਼ਿਆਦਾਤਰ ਮਾਮਲੇ ਸਾਊਦੀ ਅਰਬ ਵਿੱਚ ਪਾਏ ਗਏ ਨੇ ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਦੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਹੈ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਹੋਈ ਤਬਾਹੀ ਨੂੰ ਕੌਣ ਭੁੱਲ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵਨ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮਿਡਲ ਈਸਟ रेस्पिरेटरी सिंड्रोम यानी कि एमईआरएसवी के हरजान नंथंदी की रिपोर्ट के अनुसार 2012 तो मई 2024 तक लगभग 2600 लोका विच एमआरएस यानी कि मर्ज वायरस दी पुष्टि होईया एस वायरस नाल संक्रमित लोका विचो 36 प्रतिशत दी मौत हो गई है विश्व सेहत संगठन दी वेबसाइट दे अनुसार इज दे ज्यादातर मामले सऊदी अरब विच पाए गए ने ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਤੇ ਆਪਣੇ ਕੰਮ ਲਈ ਜਾਣਿਆ ਜਾਂਦਾ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਤਾਂ ਮੁਰ ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਲੋਕਾਂ ਨੂੰ ਮਾਸਕ ਲਾਉਣੇ ਪੈਣਗੇ ਤਾਂ ਬਿਲਕੁਲ ਪਾਰੀ ਗਿੰਦ ਦੇ ਵਿੱਚ ਇਕੱਠਾ ਇਕੱਠੇ ਹੋਣ ਤੇ ਵੀ ਹੁਣ پابੰਦੀ ਲੱਗ ਸਕਦੀ ਹੈ ਕਿਉਂਕਿ ਮੁਰ ਤੋਂ ਕੋਵਿਡ-19 ਵਾਂਗ ਨਵਾਂ ਵਾਇਰਸ ਜਿਹੜਾ ਕਿ ਕਾਫੀ ਤੇਜ਼ੀ ਦੇ ਨਾਲ ਫੈਲਦਾ ਹੋਇਆ ਨਜ਼ਰ ਆ ਰਿਹਾ ਹੈ ਦੁਨੀਆਂ 'ਚ ਇੱਕ ਵਾਰ ਫਿਰ ਤਬਾਹੀ ਦੀ ਸਥਿਤੀ ਹੋ ਸਕਦੀ ਹੈ। ਚੀਨ ਦੇ ਵਿੱਚ ਕਰੋਨਾ ਵਰਗਾ ਇੱਕ ਹੋਰ ਨਵਾਂ ਵਾਇਰਸ ਮਿਲਿਆ ਤੇ ਇਸ ਦੇ ਜਾਨਵਰਾਂ ਤੋਂ ਮਨੁੱਖਾਂ ਵਿੱਚ ਫੈਲਣ ਦਾ ਖਤਰਾ ਹੈ। ਜੀ ਹਾਂ, ਇਹ ਨਵਾਂ ਵਾਇਰਸ ਚੀਨ ਦੀ ਵੁਹਾਨ ਲੈਬ ਵਿੱਚ ਪਾਇਆ ਗਿਆ ਹੈ। ਕਰੋਨਾ ਕਾਰਨ ਕੋਈ ਤਬਾਹੀ ਨੂੰ ਕੌਣ ਕਹ ਸਕਦਾ ਹੈ? ਇਸ ਵਾਇਰਸ ਦੀ ਖੋਜ ਕਾਰਨ ਇੱਕ ਵਾਰ ਫਿਰ دہشت ਦਾ ਮਾਹੌਲ ਹੈ ਤੇ ਲੋਕ ਫਿਰ ਤੋਂ ਡਰ ਰਹੇ ਨੇ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਚੀਨ ਦੇ ਵੁਹਾਨ ਇੰਸਟੀਚਿਊਟ ਆਫ ਵੈਰ ਲੋਜੀ ਦੇ ਖੋਜਕਰਤਾਵਾਂ ਨੇ ਇਸ ਨਵੇਂ ਵਾਇਰਸ ਦੀ ਖੋਜ ਕੀਤੀ ਹੈ ਤੇ ਇਹ ਵਾਇਰਸ ਮਨੁੱਖੀ ਸਿਹਤ ਲਈ ਇੱਕ ਨਵਾਂ ਖਤਰਾ ਹੈ ਖੋਜਕਰਤਾਵਾਂ ਦੇ ਅਨੁਸਾਰ ਇਹ ਵਾਇਰਸ ਉਹਨਾਂ ਹੀ ਰਿਸੈਪਟਰਾਂ ਰਾਹੀਂ ਸੈੱਲਾਂ ਦੇ ਵਿੱਚ ਦਾਖਲ ਹੁੰਦਾ ਹੈ ਜਿਵੇਂ ਕੋਰੋਨਾ ਵਾਇਰਸ ਕਰਦਾ ਹੈ ਤੇ ਇਹ ਵਾਇਰਸ ਮਨੁੱਖਾਂ ਤੇ ਹੋਰ ਠੰਡਤਾਰੀ ਜੀਵਾ ਦੇ ਸਰੀਰ ਵਿੱਚ ਪਾਏ ਜਾਣ ਵਾਲੇ ਪ੍ਰੋਟੀਨ ਨਾਲ ਜੁੜ ਕੇ ਸੈੱਲਾਂ ਨੂੰ ਸੰਕਰਮਿਤ ਕਰਦਾ ਹੈ ਇਸ ਨਵੇਂ ਵਾਇਰਸ ਨੂੰ ਮੱਡਲ ਈਸਟ रेस्पिरेटरी सिंड्रोम यानी कि एमईआरएसवी के हरजानदांती की रिपोर्ट दे अनुसार 2012 तो मई 2024 तक लगभग 2600 लोका विच एमआरएस यानी कि मर्ज वायरस दी पुष्टि होईया एस वायरस नाल सम करमित लोका विचो 36 प्रतिशत दी मौत हो गई है विश्व स्वास्थ्य संगठन दी वेबसाइट दे अनुसार इज दे ज्यादातर मामले सऊदी अरब विच पाए गए हैं ਵੁਹਾਨ ਵਾਇਰਸ ਰਿਸਰਚ ਸੈਂਟਰ ਚਮਗਿੱਦੜਾ ਵਿੱਚ ਪਾਇਆ ਜਾਣ ਵਾਲੇ ਕਰੋਨਾ ਵਾਇਰਸ ਦੇ ਆਪਣੇ ਕੰਮ ਲਈ ਜਾਣਿਆ ਜਾਂਦਾ ਹੈ ਕਿਹਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਵੀ ਚੀਨ ਦੀ ਵੁਹਾਨ ਲੈਬ ਤੋਂ ਹੀ ਲੀਕ ਹੋਇਆ ਸੀ ਤੇ ਮੁਰ ਤੋਂ ਹੁਣ ਇਹ ਨਵਾਂ ਵਾਇਰਸ ਜਿਹੜਾ ਕੀ ਫੈਲਣ ਦਾ ਖਤਰਾ ਹੁਣ ਚੀਨ ਤੇ ਮੰਡਰਾ ਰਿਹਾ ਤੇ ਜਿਸ ਦਾ ਅਸਰ ਸਾਰੇ ਦੇਸ਼ ਤੇ ਵੀ ਜੜਾ ਕੀ ਹੋ ਸਕਦਾ ਤਾਂ ਮੁਰ ਹੁਣ ਖਬਰਾਂ ਸਾਂ